ਲਓ ਬਾਈ, ਆ ਮੋਟਰਸਾਈਕਲ ਵਾਲੇ ਵੀਰਾਂ ਦੇ ਸਟੰਟ ਦੇਖੋ। ਇੱਕ ਪਿੰਜਰਾ ਬਣਿਆ ਲੋਹੇ ਦਾ ਬਹੁਤ ਬਹੁਤ ਵੱਡਾ, ਇਹਦੇ ਵਿੱਚ ਇੱਕ ਮੋਟਰਸਾਈਕਲ ਚੱਲ ਰਿਹਾ, ਦੇਖੋ। ਲਓ ਜੀ, ਇਹਦੇ ਵਿੱਚ ਹੁਣ ਦੂਜਾ ਵੀ ਐਂਟਰ ਹੋ ਗਿਆ। ਦੂਸਰੇ ਨੇ ਵੀ ਆਪਣੇ ਕਰਤੱਵ ਦਿਖਾਉਣੇ ਸ਼ੁਰੂ ਕਰ ਦਿੱਤੇ ਆ। ਦੇਖੋ ਕਿਵੇਂ ਮੋਟਰਸਾਈਕਲਾਂ ਦੀ ਹਨੇਰੀ ਲਿਆਈ ਪਈ ਆ। ਜਮਾਂ ਹੀ ਨਹੀਂ ਡਰ ਇਹਨਾਂ ਨੂੰ ਵੀ ਇੱਕ ਦੂਜੇ ਦੇ ਵਿੱਚ ਵੱਜ ਜਾਣਗੇ, ਇੰਨੀ ਪ੍ਰੈਕਟਿਸ ਆ ਬਾਈਆਂ ਦੀ। ਦੇਖੋ, ਆਪਣੇ ਵਰਗਿਆਂ ਤੋਂ ਸੜਕ ਤੇ ਸਿੱਧਾ ਨਹੀਂ ਚੱਲਦਾ ਮੋਟਰਸਾਈਕਲ। ਲਓ ਜੀ, ਪਹਿਲਾਂ ਤਾਂ ਦੋ ਸੀਗੇ, ਹੁਣ ਤੀਜੇ ਨੂੰ ਵਿੱਚ ਐਂਟਰ ਕਰ ਰਹੇ ਆ। ਦੇਖੋ, ਹੁਣ ਤੀਜਾ ਮੋਟਰਸਾਈਕਲ ਵੀ ਉਸੇ ਪਿੰਜਰੇ ਦੇ ਵਿੱਚ ਐਂਟਰ ਹੋ ਗਿਆ। ਤੇ ਦੇਖੋ ਬਾਈਆਂ ਦੀ ਪ੍ਰੈਕਟਿਸ ਤੇ ਪ੍ਰੈਕਟਿਸ, ਇਹਨਾਂ ਦੀ ਪ੍ਰੈਕਟਿਸ ਨੂੰ ਸਲਾਮ ਆ, ਦਿਲੋਂ ਸਲੂਟ ਆ। ਦੇਖੋ ਮੋਟਰਸਾਈਕਲਾਂ ਦੀ ਕਿਵੇਂ ਹਨੇਰੀ ਲਿਆਂਦੀ ਪਈ ਆ। ਦੇਖੋ ਧਿਆਨ ਨਾਲ, ਇੱਕ ਇੱਕੋ ਇੱਕ ਪਿੰਜਰੇ ਦੇ ਵਿੱਚ ਕਿਵੇਂ ਤਿੰਨ ਮੋਟਰਸਾਈਕਲ ਕਿਵੇਂ ਸ਼ਕੂਟਾਂ ਪਾਈ ਜਾਂਦੇ ਆ। ਦੇਖੋ, ਹਨੇਰੀ ਲਿਆਂਦੀ ਪਈ ਹੈ ਮੋਟਰਸਾਈਕਲਾਂ ਦੀ। ਕਿੰਨੀ ਪ੍ਰੈਕਟਿਸ ਕੀਤੀ ਹੋਊਗੀ ਇਹਨਾਂ ਬਾਈਆਂ ਨੇ। ਦੇਖੋ, ਹੁਣ ਚੌਥਾ ਵੀ ਵਿੱਚ ਐਂਟਰ ਕਰ ਦਿੱਤਾ ਹੈ ਮੋਟਰਸਾਈਕਲ। ਚਾਰ ਮੋਟਰਸਾਈਕਲ ਹੋ ਗਏ ਇੱਕ ਪਿੰਜਰੇ ਦੇ ਵਿੱਚ ਤੇ ਚਾਰੋਂ ਮੋਟਰਸਾਈਕਲਾਂ ਦਾ ਬੈਲੈਂਸ ਦੇਖੋ ਬਾਈਆਂ ਦਾ। ਕਿੰਨੀ ਪ੍ਰੈਕਟਿਸ ਕੀਤੀ ਹੋਊਗੀ ਇਹਨਾਂ ਬਾਈਆਂ ਨੇ ਇਸ ਕਰਤੱਵ ਨੂੰ ਕਰਨ ਦੇ ਲਈ। ਇਹਨਾਂ ਦੀ ਪ੍ਰੈਕਟਿਸ ਨੂੰ, ਮਿਹਨਤ ਨੂੰ ਦਿਲੋਂ ਸਲੂਟ ਆ ਬਾਈਆਂ ਦੀ ਨੂੰ। ਬਹੁਤ ਜ਼ਿਆਦਾ ਮਿਹਨਤ ਕੀਤੀ ਹੈ ਇਹਨਾਂ ਬਾਈਆਂ ਨੇ। ਇੱਕ ਮਿੰਟ ਵੀ ਪਾਸੇ ਨਿਗਾਹ ਨਹੀਂ ਹੁੰਦੀ ਜਦੋਂ ਆਪਾਂ ਵੀਡੀਓ ਸ਼ੁਰੂ ਕਰ ਲੈਂਦੇ ਆ। ਬਹੁਤ ਮਿਹਨਤ ਕੀਤੀ ਹੈ ਬਾਈਆਂ ਦੀ। ਮਿਹਨਤ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੇ ਵੀਡੀਓ ਚੰਗੀ ਲੱਗੀ ਆ ਤਾਂ।